ਬੀਤੇ ਦਿਨ ਹਲਕਾ ਸ਼੍ਰੀ ਹਰਗੋਬਿੰਦਪੁਰ ਸਾਹਿਬ ਦੇ ਨਜ਼ਦੀਕੀ ਪਿੰਡ ਮਾੜੀ ਬੁੱਚੀਆਂ ਦੀ ਵਸਨੀਕ ਭੁਪਿੰਦਰ ਕੌਰ 30 ਜੂਨ ਨੂੰ ਸ਼੍ਰੀ ਹਰਗੋਬਿੰਦਪੁਰ ਸਾਹਿਬ ਵਿੱਚ ਪੈਸੇ ਕਢਾਉਣ ਗਈ ਸੀ, ਪਰ ਉਸ ਤੋਂ ਬਾਅਦ ਉਹ ਲਾਪਤਾ ਹੈ। ਭੁਪਿੰਦਰ ਕੌਰ ਦੀ ਮਾਤਾ ਕੁਲਵਿੰਦਰ ਕੌਰ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਉਹਨਾਂ ਨੂੰ ਸ਼ੱਕ ਹੈ ਕਿ ਉਹਨਾਂ ਦੀ ਲੜਕੀ ਨੂੰ ਕਿਡਨੈਪ ਕਰ ਲਿਆ ਗਿਆ ਹੈ। ਕੁਲਵਿੰਦਰ ਕੌਰ ਅਨੁਸਾਰ ਭੁਪਿੰਦਰ ਕੌਰ ਦੀ ਪਹਿਲਾਂ ਵਿਆਹ ਹੋ ਚੁੱਕਾ ਸੀ, ਜੋ ਕਿ ਬਾਅਦ ਵਿੱਚ ਤਲਾਕ ਹੋਣ ਤੋਂ ਖਤਮ ਹੋ ਗਿਆ। ਉਸ ਤੋਂ ਬਾਅਦ ਪਰਿਵਾਰ ਨੂੰ ਲਗਾਤਾਰ ਧਮਕੀਆਂ ਭਰੀਆਂ ਕਾਲਾਂ ਆਉਂਦੀਆਂ ਰਹੀਆਂ ਸਨ, ਜਿਸ ਸੰਬੰਧੀ ਉਹਨਾਂ ਵੱਲੋਂ ਥਾਣਾ ਸ਼੍ਰੀ ਹਰਗੋਬਿੰਦਪੁਰ ਵਿੱਚ ਲਿਖਤੀ ਸ਼ਿਕਾਇਤ ਦਰਜ ਕਰਵਾਈ ਗਈ ਸੀ। ਲੜਕੀ ਦੇ ਗੁੰਮ ਹੋਣ ਮਗਰੋਂ ਪਰਿਵਾਰ ਵੱਲੋਂ ਡੀਐਸਪੀ, ਐਸਐਸਪੀ ਬਟਾਲਾ, ਡੀਜੀਪੀ ਅਤੇ ਮੁੱਖ ਮੰਤਰੀ ਨੂੰ ਲਿਖਤ ਅਰਜ਼ੀ ਇਨਸਾਫ ਦੀ ਮੰਗ ਕੀਤੀ ਗਈ ਸੀ। ਦੂਜੇ ਪਾਸੇ ਥਾਣਾ ਸ਼੍ਰੀ ਹਰਗੋਬਿੰਦਪੁਰ ਦੇ ਐਸਐਚਓ ਹਰਜਿੰਦਰ ਸਿੰਘ ਨੇ ਮੀਡੀਆ ਨਾਲ ਗੱਲਬਾਤ ਦੌਰਾਨ ਦੱਸਿਆ ਕਿ ਲੜਕੀ ਦੀ ਫੁਟੇਜ, ਸੀਸੀਟੀਵੀ ਫੁਟੇਜ ਦੇ ਆਧਾਰ ਤੇ ਲੜਕੀ ਕਿਸੇ ਮੈਡੀਕਲ ਸਟੋਰ ਅੱਗੇ ਆਪਣੀ ਸਕੂਟੀ ਖੜ੍ਹੀ ਕਰਕੇ ਕਿਸੇ ਨਾਲ ਆਪ ਗਈ ਸੀ, ਜਿਸ ਤੋਂ ਕਿਡਨੈਪਿੰਗ ਦੀ ਗੱਲ ਫਿਲਹਾਲ ਸਾਹਮਣੇ ਨਹੀਂ ਆਈ ਹੈ। ਉਹਨਾਂ ਦੱਸਿਆ ਕਿ ਤਫਤੀਸ਼ ਦੌਰਾਨ ਇਹ ਵੀ ਪਤਾ ਲੱਗਿਆ ਹੈ ਕਿ ਭੁਪਿੰਦਰ ਕੌਰ ਨੇ ਹਾਈ ਕੋਰਟ 'ਚ ਰਿਟ ਦਾਇਰ ਕਰਕੇ ਆਪਣੇ ਮਾਂ ਅਤੇ ਰਿਸ਼ਤੇਦਾਰਾਂ ਤੋਂ ਜਾਨ ਨੂੰ ਖਤਰਾ ਹੋਣ ਦੀ ਗੱਲ ਕਹੀ ਹੈ। ਲੜਕੀ ਨੇ ਮੁਕੇਰੀਆਂ ਥਾਣੇ 'ਚ ਰਿਟ ਦੀ ਕਾਪੀ ਜਮ੍ਹਾਂ ਕਰਵਾ ਕੇ ਆਪਣੇ ਬਿਆਨ ਵੀ ਦਰਜ ਕਰਵਾਏ ਹਨ। ਐਸਐਚਓ ਅਨੁਸਾਰ ਫਿਲਹਾਲ ਲੜਕੀ ਦਾ ਮੋਬਾਈਲ ਟਰੈਕ ਕਰਕੇ ਪਤਾ ਲਗਾਇਆ ਜਾ ਰਿਹਾ ਹੈ ਕਿ ਉਹ ਕਿਸ ਥਾਂ ਤੇ ਮੌਜੂਦ ਹੈ। ਆਓ ਦੇਖਦੇ ਹਾਂ ਸ਼੍ਰੀ ਹਰਗੋਬਿੰਦਪੁਰ ਤੋਂ ਪੱਤਰਕਾਰ Jaspal Chandan ਦੀ LMI TV ਪੰਜਾਬ ਤੋਂ ਖਾਸ ਰਿਪੋਰਟ।
ਕੋਲ ਵੀ ਗਏ ਇਕੱਠੇ ਹੋ ਕੇ।
ਜੀ।
ਹਾਂਜੀ, ਐਮਐਲਏ ਨੇ ਵੀ ਦੋ ਤਿੰਨ ਵਾਰ ਫੋਨ ਕੀਤਾ ਵਾ, ਪਰ ਪੁਲਿਸ ਨੂੰ ਕੋਈ ਨਹੀਂ ਹੋਇਆ ਅਸਰ।
ਜੀ।
ਹਾਂਜੀ, ਤੇ ਨਾ ਹੀ ਉਹਨਾਂ ਨੇ ਕੋਈ ਕਾਰਵਾਈ ਕੀਤੀ। ਮੈਨੂੰ ਬਸ ਮੇਰੀ ਬੇਟੀ ਮਿਲਣੀ ਚਾਹੀਦੀ। ਆਹ ਫੋਨ ਨੰਬਰ ਹੈ ਜਿਨ੍ਹਾਂ ਤੇ ਸਾਨੂੰ ਫੋਨ ਆਉਂਦੇ ਰਹੇ ਧਮਕੀਆਂ ਭਰੇ।
ਭੈਣ ਜੀ, ਕੀ ਨਾਮ ਤੇ ਕਿੱਥੋਂ ਦੇ ਰਹਿਣ ਵਾਲੇ ਹੋ?
ਕੁਲਵਿੰਦਰ ਕੌਰ ਮੇਰਾ ਨਾਮ ਹੈ, ਮਾੜੀ ਬੁੱਚਿਆਂ ਦੇ ਮੈਂ ਰਹਿਣ ਵਾਲੀ, ਥਾਣਾ ਸ੍ਰੀ ਹਰਗੋਬਿੰਦਪੁਰ।
ਹਾਂਜੀ, ਕੀ ਵਾਕਿਆ ਹੋਇਆ ਹੈ?
ਹਾਂਜੀ, ਮੇਰੀ ਬੇਟੀ ਹੈ, 30/6 ਨੂੰ ਘਰੋਂ ਗਈ ਹੈ ਸ਼ਹਿਰ।
ਕੀ ਨਾਮ ਹੈ?
ਭੁਪਿੰਦਰ ਕੌਰ।
ਜੀ।
ਸ੍ਰੀ ਹਰਗੋਬਿੰਦਪੁਰ ਗਈ ਹੈ ਕੋਈ ਕੰਮ ਵਾਸਤੇ, ਮੁੜ ਕੇ ਮਿਲੀ ਨਹੀਂ।
ਜੀ।
ਕਿਡਨੈਪ ਹੋ ਗਈ ਹੈ, ਪਤਾ ਨਹੀਂ ਕੀ ਹੋਇਆ ਵਾ। ਹਾਂਜੀ।
ਇਹਦੇ ਸੰਬੰਧੀ ਕੋਈ ਲਿਖਤੀ ਸ਼ਿਕਾਇਤ ਥਾਣਾ ਸ਼੍ਰੀ ਹਰਗੋਬਿੰਦਪੁਰ ਦਿੱਤੀ ਹੈ?
ਹਾਂਜੀ।
ਜੀ।
30 ਤਰੀਕ ਨੂੰ ਹੀ ਦਿੱਤੀ ਹੈ, 30/6 ਨੂੰ।
ਜੀ। ਜੀ।
ਹਾਂਜੀ।
ਤੇ ਉਹਨਾਂ ਨੇ ਕੀ ਕਿਹਾ?
ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ ਉਹਨਾਂ ਨੇ।
ਜੀ।
ਹਾਂਜੀ, ਹਜੇ ਤੱਕ ਸਾਨੂੰ ਕੋਈ ਪਤਾ ਨਹੀਂ ਲੱਗਾ ਬੇਟੀ ਕਿੱਥੇ ਹੈ ਕਿ ਜਾਂ ਕੀ ਹੈ, ਜਾਂ ਕੋਈ ਵਾਕਿਆ ਹੋ ਗਿਆ ਜਾਂ ਕੀ ਹੋਇਆ, ਸਾਨੂੰ ਕੋਈ ਅਜੇ ਤੱਕ ਨਹੀਂ ਦੱਸਿਆ।
ਜੀ। ਕੋਈ ਧਮਕੀ ਭਰੀ ਕਾਲ ਜਾਂ ਥ੍ਰੈਟ ਕਾਲ ਕਦੀ ਆਈ ਹੋਵੇ ਤੁਹਾਨੂੰ?
ਪਹਿਲਾਂ ਬਹੁਤ ਆਈਆਂ ਜੀ, ਚੌਥੇ ਮਹੀਨੇ ਤੋਂ।
ਜੀ।
ਹਾਂਜੀ, ਧਮਕੀ ਭਰੀਆਂ ਆਉਂਦੀਆਂ ਰਹੀਆਂ ਕਾਲਾਂ।
ਜੀ।
ਹਾਂਜੀ।
ਤੇ ਕੀ ਉਹਦੇ 'ਚ ਕੀ ਕਹਿੰਦੇ ਰਹੇ ਤੁਹਾਨੂੰ?
ਬਸ ਇਹੋ ਕਹਿੰਦੇ ਰਹੇ ਆ ਸਾਨੂੰ ਵੀ ਪੈਸੇ ਦਿਓ ਜਾਂ ਅਸੀਂ ਤੁਹਾਡੀ ਬੇਟੀ ਨਹੀਂ ਛੱਡਣੀ।
ਜੀ।
ਬੇਟੀ ਅਸੀਂ ਤੁਹਾਡੀ ਚੁੱਕ ਕੇ ਲੈ ਜਾਣੀ। ਕਾਲਾਂ ਬਹੁਤ ਆਈਆਂ ਮੈਂ।
ਜੀ।
ਹਾਂਜੀ।
ਇਹਨਾਂ ਕਾਲਾਂ ਸੰਬੰਧੀ ਲਿਖਤੀ ਸ਼ਿਕਾਇਤ ਦਿੰਦੇ ਰਹੇ ਹੋ ਜਦੋਂ ਕਾਲ ਆਉਂਦੀ ਰਹੀ ਆ?
ਹਾਂਜੀ, ਜਦੋਂ ਕਾਲ ਆਉਂਦੀ ਰਹੀ ਅਸੀਂ ਲਿਖਤੀ ਸੰਬੰਧੀ ਉੱਚ ਅਫਸਰਾਂ ਨੂੰ ਦਿੰਦੇ ਰਹੇ।
ਕਿਹਨੂੰ ਕਿਹਨੂੰ ਦਰਖਾਸਤ ਦਿੱਤੀ ਗਈ ਹੈ?
ਹਾਂਜੀ, DSP ਸਾਹਿਬ ਨੂੰ ਵੀ ਦਿੱਤੀ ਹੈ, ਥਾਣੇ ਵੀ ਦਿੱਤੀ ਸੀ ਸ੍ਰੀ ਹਰਗੋਬਿੰਦਪੁਰ, SSP ਸਾਹਿਬ ਨੂੰ ਵੀ ਤੇ DGP ਨੂੰ, CM ਸਾਹਿਬ ਨੂੰ।
ਜੀ। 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 ਜੀ, ਤੇ ਕੋਈ ਉਹਨਾਂ ਵੱਲੋਂ ਕੋਈ ਕਾਰਵਾਈ ਦਾ ਭਰੋਸਾ ਦਿੱਤਾ ਜਾਂ ਕੋਈ ਕਾਰਵਾਈ ਕੀਤੀ ਕੋਈ?
ਹਾਂਜੀ। ਕੋਈ ਕਾਰਵਾਈ ਨਹੀਂ ਕੀਤੀ।
ਜੀ।
ਹਾਂਜੀ।
ਉਹ ਭਰੋਸਾ ਦਿੱਤਾ ਉਹਨਾਂ ਨੇ ਵੀ ਆਪਾਂ ਕੋਈ ਕਾਰਵਾਈ ਕਰਾਂਗੇ?
ਨਹੀਂ ਜੀ, ਕੋਈ ਭਰੋਸਾ ਵੀ ਨਹੀਂ ਦਿੱਤਾ।
ਜੀ।
ਹਾਂਜੀ, ਮੇਰੀ ਬੇਟੀ ਦਾ ਅਜੇ ਤੱਕ ਕੋਈ ਪਤਾ ਨਹੀਂ ਲੱਗਾ। ਮੈਂ ਬੇਨਤੀ ਇਹੀ ਕਰਦੀ ਹਾਂ ਕਿ ਮੇਰੀ ਬੇਟੀ ਦਾ ਪਤਾ ਲੱਗਾ, ਮੈਨੂੰ ਮਿਲੇ ਮੇਰੀ ਬੇਟੀ। ਜਿੱਦਾਂ ਮਰਜ਼ੀ ਪੁਲਿਸ ਕਰਕੇ ਤੇ ਮੈਨੂੰ ਮੇਰੀ ਬੇਟੀ ਮਿਲਣੀ ਚਾਹੀਦੀ।
ਕੀ ਤੁਹਾਨੂੰ ਲੱਗਦਾ ਕਿ ਤੁਹਾਨੂੰ ਕਿਸੇ ਤੇ ਸ਼ੱਕ ਹੋਵੇ ਜਾਂ ਕੋਈ ਇਹੋ ਜਿਹਾ ਇਨਸਾਨ ਜਿਹਦੇ ਤੇ ਤੁਹਾਨੂੰ ਸ਼ੱਕ ਹੋਵੇ ਕੋਈ?
ਸ਼ੱਕ ਪਹਿਲੇ ਸਹੁਰੇ ਵੀ ਕਰਾ ਸਕਦੇ, ਉਹ ਵੀ ਕਹਿੰਦੇ ਸੀ ਅਸੀਂ ਵਸਣ ਨਹੀਂ ਦੇਣੀ।
ਜੀ।
ਹਾਂਜੀ, ਤੇ ਕੁਛ ਕਾਲਾਂ ਮੈਂ ਆਪਣੀਆਂ ਟਰੇਸ ਕਰਾਉਣ, ਸਭ ਕੁਛ ਇਹ ਕਰ ਸਕਦੇ ਆ, ਪਰ ਇਹਨਾਂ ਨੇ ਕੋਈ ਮੇਰੀ ਮਦਦ ਨਹੀਂ ਕੀਤੀ ਪ੍ਰਸ਼ਾਸਨ ਨੇ।
ਜੀ।
ਹਾਂਜੀ।
ਬੱਚੇ ਦੇ ਕੋਈ ਅੱਗੇ ਬੱਚੇ ਹੈਗੇ ਆ ਗੁੜੀਆ ਦੇ?
ਪਹਿਲੇ ਬੱਚੇ ਜਿਹੜੇ ਉਹਨਾਂ ਦੇ ਕੋਲ ਹੈ, ਸਹੁਰਿਆਂ ਕੋਲ।
ਜੀ। ਜੀ।
ਹਾਂਜੀ, ਟਾਂਡਾ ਰਾਮਸਾ ਜੀ।
ਠੀਕ ਹੈ।
ਹਾਂਜੀ, ਹੁਣ ਤੇ ਚੌਥੇ ਮਹੀਨੇ 21/4 ਨੂੰ ਕੀਤਾ ਵਿਆਹ।
ਜੀ।
ਫਿਰ 22/4 ਨੂੰ ਇੱਥੇ 21/4 ਨੂੰ ਹੀ ਆਈ ਗੱਡੀ, ਘੁੰਮਦੀ ਰਹੀ ਹੈ।
ਜੀ।
22/4 ਨੂੰ ਜਾ ਕੇ DSP ਨੂੰ ਇਤਲਾਹ ਦਿੱਤੀ, ਉਹਨਾਂ ਨੇ ਵੀ ਕੋਈ ਮੇਰੀ ਸੁਣਵਾਈ ਨਹੀਂ ਕੀਤੀ।
ਜੀ।
ਕਿਸੇ ਨੇ ਮੇਰੀ ਸੁਣਵਾਈ ਨਹੀਂ ਕੀਤੀ।
ਜਿਹੜੀ ਗੱਡੀ ਪਿੰਡ 'ਚ ਘੁੰਮਦੀ ਉਹ ਤਾਂ ਕੋਈ CCTV ਕੈਮਰੇ 'ਚ ਫੋਟੋਆਂ ਸੀਗੀਆਂ ਉਹਦੀਆਂ, ਆਈਆਂ ਸੀਗੀਆਂ ਉਦੋਂ ਗੱਡੀ ਘੁੰਮਦੀ ਸੀ ਪਿੰਡ 'ਚ?
ਆਹ ਗੁਆਂਢੀ, ਸਾਡੇ ਗੁਆਂਢ ਕੈਮਰੇ ਆ, ਮੈਂ ਕਿਹਾ ਵਾ ਉਹਨਾਂ ਨੂੰ ਜਾ ਕੇ DSP ਦਫ਼ਤਰੇ ਵੀ ਮੈਂ ਕਿਹਾ ਤੁਸੀਂ ਜਾਓ ਉਹਨਾਂ ਦੇ ਕੈਮਰੇ 'ਚ ਕੱਢੋ, ਗੱਡੀ ਦਾ ਨੰਬਰ ਆ ਜਾਣਾ।
ਜੀ। ਜੀ।
ਉਹਨਾਂ ਨੇ ਕਿਸੇ ਨੇ ਕੋਈ ਗੱਲਬਾਤ ਨਹੀਂ ਕੀਤੀ, ਬਸ ਕਹਿੰਦੇ ਨੰਬਰ ਲਾ ਤਾ ਤੁਹਾਡੀ ਦਰਖਾਸਤ ਦਾ, ਤੁਹਾਨੂੰ ਬੁਲਾਇਆ ਜਾਊਗਾ।
ਜੀ। ਜੀ।
ਮੈਨੂੰ ਕਿਸੇ ਨੇ ਨਹੀਂ ਬੁਲਾਇਆ।
ਕੀ ਮੰਗ ਕੀ ਕਰਦੇ ਹੋ ਤੁਸੀਂ?
ਮੈਂ ਇਹੀ ਮੰਗ ਕਰਦੀ ਹਾਂ ਮੇਰੀ ਬੇਟੀ ਦਾ ਪਤਾ ਲੱਗੇ, ਮੈਨੂੰ ਬੇਟੀ ਮਿਲਣੀ ਚਾਹੀਦੀ।
ਹਾਂਜੀ, ਕੀ ਨਾਮ ਤੇ ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਕਰਨੈਲ ਸਿੰਘ, ਪਿੰਡ ਮਾੜੀ, ਕਰਨੈਲ ਸਿੰਘ ਪੁੱਤਰ ਕਰਤਾਰ ਸਿੰਘ, ਪਿੰਡ ਮਾੜੀ ਬੁੱਚਿਆਂ।
ਇਹ ਕੀ ਕਹਿਣਾ ਚਾਹੁੰਦੇ ਹੋ?
ਮੈਂ ਇਹ ਕਹਿਣਾ ਚਾਹੁੰਦਾ ਵੀ ਇਹ ਕੁਲਵਿੰਦਰ ਕੌਰ ਮੇਰੇ ਨਾਲ ਰਹਿੰਦੀ ਘਰ ਦੇ।
ਜੀ।
ਘਰ 'ਚ ਰਹਿੰਦੀ ਆ ਲਾਗੇ। ਇਹ ਲੜਕੀ ਪਹਿਲਾਂ ਇਹ ਮਤਲਬ ਵਿਆਹੀ ਸੀ ਤੇ ਉਹ ਪਰੇਸ਼ਾਨ ਕਰਦੇ ਸੀ ਸੱਸ ਸਹੁਰੇ।
ਜੀ। ਜੀ।
ਤੇ ਕੋਰਟ 'ਚ ਕੇਸ ਚੱਲਦਾ ਰਿਹਾ 8 ਸਾਲ।
ਜੀ।
ਤੇ 8 ਸਾਲ ਦੇ ਬਾਅਦ ਵਿੱਚ ਕੇਸ ਦਾ ਜਿਹੜਾ ਸੀ ਫਿਰ ਉਹ ਰਾਜੀਨਾਮਾ ਹੋ ਗਿਆ, ਤਲਾਕ ਹੋ ਗਿਆ।
ਜੀ।
ਤੇ ਤਲਾਕ ਤੋਂ ਬਾਅਦ ਲੜਕੀ ਜਿਹੜੀ ਸੀ ਇਹ 4 ਅਪ੍ਰੈਲ 2025 'ਚ ਹੋਇਆ ਤਲਾਕ।
ਜੀ।
ਤੇ ਬਾਅਦ ਦੇ ਵਿੱਚ ਇਹ ਲੜਕੀ ਜਦੋਂ ਤਲਾਕ ਹੋਇਆ ਤੇ ਇਹਨੂੰ ਮੁੜ ਕੇ ਬਾਅਦ ਚ ਵਿਆਹ ਦਿੱਤੀ।
ਜੀ।
ਵਿਆਹੁਣ ਤੋਂ ਬਾਅਦ ਜਿਹੜੇ ਇਹਨੂੰ ਅਵਾਰਾ ਫੋਨ ਆਉਂਦੇ ਰਹੇ ਬੜੇ ਧਮਕੀ ਭਰੇ ਵੀ ਜਿਹੜਾ ਪੈਸਾ ਤੁਸੀਂ ਲਿਆ ਆ ਫੈਸਲੇ 'ਚ ਜਾਂ ਉਹ ਦੇ ਦਿਓ, ਨਹੀਂ ਤਾਂ ਅਸੀਂ ਲੜਕੀ ਅਗਵਾ ਕਰਕੇ ਲੈ ਜਾਣੀ।
ਜੀ। ਜੀ। ਜੀ।
ਇਹਦੀ ਸੂਚਨਾ ਜਿਹੜੀ ਆ ਇਹ ਫਿਰ ਲੜਕੀ ਜਿਹੜੀ ਆ ਇਹ ਜੇ ਮਤਲਬ ਉੱਚ ਅਧਿਕਾਰੀਆਂ ਨੂੰ ਦਿੰਦੀ ਰਹੀ।
ਜੀ।
ਪੁਲਿਸ ਥਾਣੇ, DSP, SSP ਸਾਰੇ ਇਹਨਾਂ ਨੇ ਆਪਣੀਆਂ ਜਿਹੜੀਆਂ ਦਰਖਾਸਤਾਂ ਦਿੱਤੀਆਂ, ਮੈਨੂੰ ਇਹਨਾਂ ਤੋਂ ਖਤਰਾ ਹੈ, ਜਾਨੀ ਖਤਰਾ ਹੈ।
ਜੀ। ਜੀ।
ਤੇ ਉਹ ਜਿਹੜੇ ਉੱਤੇ ਨੰਬਰ ਜਿਹੜੇ ਆਉਂਦੇ ਰਹੇ ਆ, ਇਹ ਨਾਲ ਉੱਤੇ ਲਿਖ ਕੇ ਭੇਜ ਦਿੱਤੇ ਜੀ।
ਬਾਅਦ ਦੇ ਵਿੱਚ 30/6 ਨੂੰ ਲੜਕੀ ਜਿਹੜੀ ਆ ਕਿਤੇ ਸ੍ਰੀ ਹਰਗੋਬਿੰਦਪੁਰ ਕੰਮ ਗਈ ਆਪਣੇ, ਉੱਥੋਂ ਜਿਹੜੀ ਲੜਕੀ ਜਿਹੜੀ ਆ ਉਹ ਲਾਪਤਾ ਹੋ ਗਈ ਆ, ਅਗਵਾ ਹੋ ਗਈ ਆ।
ਜੀ। ਜੀ।
ਉਹ ਫਿਰ ਅਸੀਂ 30/6 ਨੂੰ ਸਾਰੀ ਪੰਚਾਇਤ ਤੇ ਗਈ ਥਾਣੇ ਤੇ ਉੱਥੇ ਜਾ ਕੇ ਰਿਪੋਰਟ ਦਿੱਤੀ।
ਜੀ।
ਉਹਨਾਂ ਨੇ।
ਨਜ਼ਦੀਕੀ ਪਿੰਡ ਮਾੜੀ ਬੁੱਚੀਆਂ ਦੀ ਲੜਕੀ 30/6 ਦੀ ਗਾਇਬ ਹੋਈ, ਉਸ ਸੰਬੰਧੀ ਲਿਖਤੀ ਸ਼ਿਕਾਇਤ ਦਿੱਤੀ ਗਈ ਹੈ ਉਹਦੀ ਮਾਤਾ ਵੱਲੋਂ। ਕੀ ਮਸਲਾ ਸਰ?
ਇਸ ਲੜਕੀ ਦੇ ਸੰਬੰਧ ਵਿੱਚ ਉਹਦੀ ਮਾਤਾ ਕੁਲਵਿੰਦਰ ਕੌਰ ਨੇ ਮਿਤੀ 1/7 ਨੂੰ ਦਰਖਾਸਤ ਦਿੱਤੀ ਵੀ ਮੇਰੀ ਲੜਕੀ ਗੁੰਮ ਹੋ ਗਈ ਹੈ, ਜਿਸ ਦੇ ਸੰਬੰਧ ਵਿੱਚ ਰਪਟ ਨੰਬਰ 16 ਮਿਤੀ 1/7/25 ਦਰਜ ਕੀਤੀ ਗਈ ਹੈ ਤੇ ਇਸ ਦਾ ਸ਼ੋਰਗੋਲ ਦਾ ਇਸ਼ਤਿਹਾਰ ਵੀ ਜਾਰੀ ਕੀਤਾ ਗਿਆ। ਪਰ ਉਸ ਤੋਂ ਬਾਅਦ ਸਾਨੂੰ ਪਤਾ ਲੱਗਾ ਕਿ ਇਸ ਲੜਕੀ ਨੇ ਇੱਕ ਰਿਟ ਨੰਬਰੀ CWP 7174 ਆਪਣੀ ਮਾਤਾ ਤੇ ਆਪਣੇ ਰਿਸ਼ਤੇਦਾਰਾਂ ਦੇ ਖਿਲਾਫ ਪਾਈ ਹੈ ਵੀ ਮੈਨੂੰ ਉਹਨਾਂ ਨੂੰ ਜਾਨ ਤੋਂ ਖਤਰਾ ਵਾ। ਜਿਸ ਤੇ ਹਾਈ ਕੋਰਟ 'ਚ ਪਾਈ ਹੈ, ਜਿਸ ਦੇ ਸੰਬੰਧ ਮੁਕੇਰੀਆਂ ਥਾਣੇ ਦੇ ASI ਨੇ ਇਹਨਾਂ ਨੂੰ ਬੁਲਾਇਆ ਸੀ ਤੇ ਇਹ ਬਿਆਨ ਵੀ ਉੱਥੇ ਲਿਖਾਏ ਆ ਜਾ ਕੇ।
ਕਿਹੜੀ ਜਗ੍ਹਾ ਪਈ ਸੀ? ਜੀ।
ਤੇ ਲੜਕੀ ਨੇ ਵੀ ਮੈਂ ਉਸ ਨਾਲ ਸੰਪਰਕ ਕੀਤਾ ਮੁਕੇਰੀਆਂ ਥਾਣੇ ਨਾਲ, ਉਹਨਾਂ ਨਾਲ ਲੜਕੀ ਨੇ ਵੀ ਆਪਣਾ ਬਿਆਨ ਲਿਖਾ ਦਿੱਤਾ ਵੀ ਜੇ ਮੈਨੂੰ ਸੁਰੱਖਿਆ ਦੀ ਲੋੜ ਹੋਊ ਤਾਂ ਮੈਂ ਬਟਾਲੇ ਤੋਂ ਲੈ ਲਾਂ।
ਪਰਿਵਾਰ ਵੱਲੋਂ ਇੱਕ ਸੀਗਾ ਕਿ ਸ਼ੰਕਾ ਸੀਗੀ ਕਿ ਲੜਕੇ ਦੀ ਕਿਡਨੈਪ ਹੋਈ, ਉਹਦੀ ਕੋਈ ਸੀਸੀਟੀਵੀ ਕੈਮਰਾ ਕੋਈ ਚੈੱਕ ਕੀਤਾ?
ਸੀਸੀਟੀਵੀ ਕੈਮਰੇ ਚੈੱਕ ਕੀਤੇ ਆ। ਜਦੋਂ ਇਹ ਬੈਂਕ 'ਚ ਪੈਸੇ ਕਢਾਉਣ ਆਈ ਸੀ, ਉਦੋਂ ਆਪਣੇ ਆਪ ਹੀ ਮੋਪੜ ਲਾ ਕੇ ਤੇ ਕਿਸੇ ਨਾਲ ਬਹਿ ਕੇ ਜਾਂਦੀ ਹੈ। ਅਗਵਾ ਵਾਲੀ ਕੋਈ ਗੱਲ ਨਹੀਂ ਹੈਗੀ, ਆਪਣੀ ਮਰਜ਼ੀ ਨਾਲ ਕਿਤੇ ਰਹਿ ਰਹੀ ਹੈ।
ਜੀ। ਤੇ ਕੀ ਸਰ ਅਗਲੀ ਕਾਰਵਾਈ ਕੀ ਕੀਤੀ ਜਾ ਰਹੀ ਹੈ?
ਕਾਰਵਾਈ ਹੈ ਜੋ ਉਹਨੇ ਰਿਟ ਪਾਈ ਹੈ, ਦਰਖਾਸਤਾਂ ਮੁਕੇਰੀਆਂ ਥਾਣੇ ਦੇ ਰਹੀ ਆ।
ਜੀ।
ਫਿਰ ਵੀ ਅਸੀਂ ਇਹਦਾ ਮੋਬਾਈਲ ਟਰੇਸ ਕਰਕੇ ਵੇਖ ਲੈਂਦੇ ਹਾਂ ਵੀ ਇਸ ਟਾਈਮ ਲੋਕੇਸ਼ਨ ਕਿੱਥੇ ਹੈ।